ਇਸ ਜਗ੍ਹਾ ਤੇ ਰੁਕੇ ਹਾਂ। ਇੱਧਰਲੇ ਪਹਾੜ ਦੇਖੋ ਤੇ ਇੱਧਰਲੇ ਦੇਖੋ, ਦੇਖੋ ਕਿੰਨਾ ਫਰਕ ਆ। ਇੱਥੋਂ ਰਸਤਾ ਹੋਰ ਵੀ ਜ਼ਿਆਦਾ ਡੇਂਜਰਸ ਹੁੰਦਾ ਜਾ ਰਿਹਾ। ਇੱਥੇ ਖੜੋ ਨਾ, ਬਸ ਆਪਣੀ ਸਪੀਡ ਤੇ ਬਣੇ ਰਹੋ ਬਸ। ਰਸਤਾ ਜਿਹੜਾ ਹੈਗਾ ਆ, ਇਹ ਐਦਾਂ ਐਦਾਂ ਕੈਂਚੀ ਦੀ ਤਰ੍ਹਾਂ ਉੱਪਰ ਨੂੰ ਜਾਣਾ ਤੇ ਉਹ ਰਸਤਾ ਜਾਂਦਾ। ਤੇ ਅਸੀਂ ਹੁਣ ਪਹੁੰਚ ਗਏ ਆ ਨਕੀਲਾ ਟੌਪ। ਆ ਬਾਈ ਜੀ ਉਹ ਅਸੀਂ ਰੋਟੀ ਪਾਣੀ ਆਪਣਾ ਖਾਧਾ, ਬਹੁਤ ਵਧੀਆ ਲੱਗਿਆ। ਦੇਖੋ ਆਫ ਰੋਡ ਕਿੰਨਾ ਜ਼ਿਆਦਾ ਆ।
Taking it slow, but I just want more. I'm taking it slow, just go with the flow. I'm taking it slow, but I just want more. I'm taking it slow.
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਚੈਨਲ ਤੇ, ਤੇ ਤੁਸੀਂ ਦੇਖਦੇ ਆ Rider Honey. ਤੇ ਦੋਸਤੋ, ਕੱਲ੍ਹ ਅਸੀਂ ਸ਼ਾਮੀ ਛੇ ਸਾਢੇ ਛੇ ਦੇ ਵਿੱਚ ਅਸੀਂ ਸਰਚੂ ਪਹੁੰਚ ਗਏ ਸੀਗੇ ਤੇ ਸਰਚੂ ਇੱਦਾਂ ਦੇ ਹੋਮ ਸਟੇ ਵਗੈਰਾ ਮਿਲਦੇ ਆ, ਜੋ ਕਿ ਅਸੀਂ ਇੱਕ ਆਪਣਾ ਪਰਸਨਲ ਲੈ ਲਿਆ ਸੀਗਾ। ਰਹਿਣ ਦਾ ਪ੍ਰਬੰਧ ਥੋ ਥੋੜ੍ਹਾ ਠੀਕ ਠਾਕ ਹੀ ਆ। ਇਹ ਕੁਛ ਇੱਦਾਂ ਦੇ ਆ। ਤੇ ਆਜੋ ਤੁਹਾਨੂੰ ਥੋੜ੍ਹਾ ਜਿਹਾ ਏਰੀਆ ਵਗੈਰਾ ਦਿਖਾਉਂਦੇ ਇੱਥੋਂ ਤੱਕ ਇੱਦਾਂ ਦਾ। ਤੇ ਆਕਸੀਜਨ ਲੈਵਲ ਬਹੁਤ ਹੀ ਜ਼ਿਆਦਾ ਘੱਟ ਆ ਇੱਥੇ। ਤੇ ਉਹ ਸਾਹਮਣੇ ਰੋਡ ਆ, ਉੱਧਰੋਂ ਦੀ ਅਸੀਂ ਉਹ ਉੱਥੋਂ ਦੀ ਹੁੰਦੇ ਹੁੰਦੇ ਹੋਏ ਅਸੀਂ ਇਸ ਜਗ੍ਹਾ ਤੇ ਰੁਕੇ ਹਾਂ। ਇੱਥੋਂ ਆਪਣਾ ਡਿਨਰ ਖਾਧਾ ਤੇ ਹੁਣ ਵੀ ਅਸੀਂ ਬ੍ਰੇਕਫਾਸਟ ਕਰ ਰਹੇ ਹਾਂ। ਤੇ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇਹ ਸਾਡੇ ਤਿੰਨੇ ਨੌਜਵਾਨ ਆਪਣਾ ਬ੍ਰੇਕਫਾਸਟ ਖਾ ਰਹੇ ਆ। ਬ੍ਰੇਕਫਾਸਟ ਦੇ ਵਿੱਚ ਪੰਕਜ ਜੀ ਕੀ ਖਾ ਰਹੇ ਆ?
Bread omelette.
ਤੇ ਆਪਣੇ ਸ਼ੈਫ ਜੀ ਵੀ ਬ੍ਰੈਡ ਆਮਲੇਟ ਖਾ ਰਹੇ ਆ। ਤੇ ਗੌਤਮ ਜੀ, ਕਿਹੜੀ ਸੋਚਾਂ 'ਚ ਪਏ ਆ ਤੁਸੀਂ? ਫੋਨ ਫੋਨ ਰੱਖ ਦਿਓ, ਸਿਮ ਨਹੀਂ ਚੱਲ ਰਹੀ ਹੈਗੀ।
ਸਿਮ ਨਹੀਂ ਚੱਲਦੀ।
ਤੇ ਆਹ ਕੁਛ ਇੱਦਾਂ ਦੀ ਸ਼ੋਪ ਆ। ਤੇ ਦੋਸਤੋ, ਹੁਣ ਅਸੀਂ ਇੱਥੋਂ ਬ੍ਰੇਕਫਾਸਟ ਕਰਕੇ ਸਰਚੂ ਤੋਂ ਚੱਲ ਪਏ ਹਾਂ ਕਾਰੂ ਦੀ ਤਰਫ। ਤੇ ਕਾਰੂ ਇੱਥੋਂ ਦੋ ਸੌ ਤੋਂ ਦੋ ਸੌ ਕਿਲੋਮੀਟਰ ਤੋਂ ਉੱਪਰ ਹੀ ਆ ਤੇ ਸਾਨੂੰ ਪਹੁੰਚਦੇ ਪਹੁੰਚਦਿਆਂ ਸ਼ਾਮ ਵੀ ਪੈ ਸਕਦੀ ਆ। ਬਟ ਸਾਨੂੰ ਫਾਇਦਾ ਇਹ ਗੱਲ ਦਾ ਇਹ ਆ, ਅੱਜ ਤਾਂ ਮੌਸਮ ਵੀ ਬਹੁਤ ਵਧੀਆ, ਧੁੱਪ ਖਿੜੀ ਹੋਈ ਆ ਤੇ ਰੋਡ ਵੀ ਖਾਲੀ ਆ। ਬਸ ਤੁਸੀਂ ਵਿਊ ਦੇ ਨਜ਼ਾਰੇ ਲਓ ਸਾਹਮਣੇ। ਸਰਚੂ ਤੋਂ ਹੇਠਾਂ ਵੱਲ ਨੂੰ ਜਾ ਰਹੇ ਹਾਂ। ਇਹ ਸਰਚੂ ਵੀ ਕਾਫੀ ਉਚਾਈ 'ਤੇ ਸੀ। ਉਚਾਈ 'ਤੇ ਹੋਣ ਕਰਕੇ ਇੱਥੇ ਆਕਸੀਜਨ ਦੀ ਕਾਫੀ ਪ੍ਰੋਬਲਮ ਸੀ, ਜੋ ਕਿ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪਈ। ਅਤੇ ਅਸੀਂ ਆਪਣੇ ਤਸਮੇ ਵਗੈਰਾ ਵੀ ਨਹੀਂ ਬੰਨ੍ਹ ਸਕਦੇ ਜੀ। ਜਦੋਂ ਮਾੜਾ ਜਿਹਾ ਝੁਕਦੇ ਸੀ, ਸਾਹ ਬਹੁਤ ਹੀ ਜ਼ਿਆਦਾ ਫੁੱਲਦਾ ਸੀ। ਲੇਕਿਨ ਨਿਵਾਣ ਦੀ ਜਿੱਦਾਂ ਜਿੱਦਾਂ ਅਸੀਂ ਨਿਵਾਣ ਵੱਲ ਜਾਈ ਜਾਂਦੇ ਹਾਂ ਅਤੇ ਹੁਣ ਥੋੜ੍ਹਾ ਸਾਹ ਲੈਣ ਥੋੜ੍ਹਾ ਜਿਹਾ ਠੀਕ ਹੈ। ਸਾਡੇ ਉਹ ਦੋਨੇ ਨੌਜਵਾਨ ਬਹੁਤ ਕਾਹਲੀ 'ਚ ਰਹਿੰਦੇ ਆ, ਇਹ ਸਾਡੇ ਤੋਂ ਅੱਗੇ ਹੀ ਰਹਿੰਦੇ ਆ। ਬਟ ਅਸੀਂ ਮੋਟਰਸਾਈਕਲ ਆਪਣਾ ਹਿਸਾਬ ਨਾਲ ਚਲਾਈਦਾ, ਹੌਲੀ ਚਲਾਈਦਾ ਹੈ, ਲੇਕਿਨ ਠੀਕ ਆ, ਆਪਣਾ ਸੇਫਟੀ ਦਾ ਵੀ ਧਿਆਨ ਰੱਖੀਦਾ ਹੈ।
Head down the highway side.
ਦੋਸਤੋ, ਤੁਸੀਂ ਇੱਧਰਲੇ ਪਹਾੜ ਦੇਖੋ ਤੇ ਇੱਧਰਲੇ ਦੇਖੋ, ਦੇਖੋ ਕਿੰਨਾ ਫਰਕ ਆ। ਬਿਲਕੁਲ ਅਜੀਬ ਜਿਹੇ ਪਹਾੜ ਇੱਥੋਂ ਸ਼ੁਰੂ ਹੋ ਜਾਂਦੇ ਦੇਖਣ ਨੂੰ, ਤੇ ਧੁੱਪ ਬਹੁਤ ਹੀ ਜ਼ਿਆਦਾ ਵਧੀਆ ਤੇ ਵਿਊ ਵੀ ਬਹੁਤ ਹੀ ਜ਼ਿਆਦਾ ਸੋਹਣਾ ਆਇਆ। ਜਿੰਨਾ ਕੱਲ੍ਹ ਰਸਤਾ ਖਰਾਬ ਸੀਗਾ, ਅੱਜ ਰੱਬ ਨੇ ਉਨਾ ਹੀ ਰਸਤਾ ਸਾਡੇ ਲਈ ਬਹੁਤ ਹੀ ਸੋਹਣਾ ਕਰ ਦਿੱਤਾ। ਕੱਲ੍ਹ ਸਾਡੀ ਵੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਸੀ ਤੇ ਵਿੱਚੇ ਮੀਂਹ ਪਈ ਗਿਆ ਤੇ ਮੀਂਹ ਤੋਂ ਬਾਅਦ ਬਰਫ਼ਬਾਰੀ ਸ਼ੁਰੂ ਹੋ ਗਈ।
But I just want more. I'm taking it slow. Just go with the flow. I'm taking it slow.
ਤੇ ਦੋਸਤੋ, ਇੱਥੋਂ ਰਸਤਾ ਹੋਰ ਵੀ ਜ਼ਿਆਦਾ ਡੇਂਜਰਸ ਹੁੰਦਾ ਜਾ ਰਿਹਾ। ਇਹ ਵੀ ਸਪੀਤੀ ਦੀ ਤਰ੍ਹਾਂ ਹੀ ਆ, ਉੱਥੇ ਵੀ ਇੱਦਾਂ ਹੀ ਕਿ ਕਦੋਂ ਵੀ ਕਿਸੇ ਵੀ ਟਾਈਮ ਲੈਂਡਸਲਾਈਡ ਵਗੈਰਾ ਹੋ ਸਕਦਾ, ਤੇ ਇੱਥੋਂ ਬਹੁਤ ਹੀ ਧਿਆਨ ਨਾਲ ਸਾਨੂੰ ਜਾਣਾ ਚਾਹੀਦਾ ਹੈ। ਤੇ ਬਸ ਇੱਥੇ ਇਹੀ ਆ ਪ੍ਰੀਕੋਸ਼ਨ ਲੈਣੀ ਚਾਹੀਦੀ ਹੈ ਕਿ ਬਸ ਇੱਥੇ ਖੜੋ ਨਾ, ਬਸ ਆਪਣੀ ਸਪੀਡ 'ਤੇ ਬਣੇ ਰਹੋ, ਬਸ ਇਹਨੂੰ ਜਲਦੀ ਤੋਂ ਜਲਦੀ ਕ੍ਰੋਸ ਕਰ ਲਓ। ਇੱਥੋਂ ਰਸਤਾ ਸ਼ੁਰੂ ਹੁੰਦਾ ਹੈ ਘਾਟਾ ਲੂਪਸ ਦਾ, ਤੇ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦੇਵਾਂ, ਇਹ ਰਸਤਾ ਜਿਹੜਾ ਹੈਗਾ ਆ ਇਹ ਇੱਦਾਂ ਇੱਦਾਂ ਕੈਂਚੀ ਦੀ ਤਰ੍ਹਾਂ ਉੱਪਰ ਨੂੰ ਜਾਣਾ, ਤੇ ਇੱਥੇ ਆਫ ਰੋਡ ਵੀ ਸਾਨੂੰ ਕਾਫੀ ਮਿਲੂਗਾ। ਤੇ ਸੜਕ ਵਗੈਰਾ ਤੁਸੀਂ ਦੇਖ ਹੀ ਸਕਦੇ ਆ ਕਿੱਦਾਂ ਦੀ ਆ, ਤੇ ਇੱਥੋਂ ਸਾਨੂੰ ਬਹੁਤ ਹੀ ਧਿਆਨ ਨਾਲ ਜਾਣਾ ਪੈਣਾ ਕਿਉਂਕਿ ਸਾਨੂੰ ਕਾਹਲੀ ਤਾਂ ਹੈ ਨਹੀਂ, ਫਿਰ ਵੀ ਅਸੀਂ ਆਪਣੀ ਸੇਫਟੀ ਦਾ ਧਿਆਨ ਰੱਖਦੇ ਹੋਏ ਹੌਲੀ ਚੱਲਾਂਗੇ। ਤੇ ਦੋਸਤੋ, ਤੁਸੀਂ ਦੇਖ ਸਕਦੇ ਆ ਅਸੀਂ ਕਿੱਥੋਂ ਆਏ ਆ ਤੇ ਉਹ ਰਸਤਾ ਜਾਂਦਾ, ਸ਼ਾਇਦ ਗੋਪਰੋ ਦੇ ਵਿੱਚ ਸਹੀ ਤਰ੍ਹਾਂ ਨਜ਼ਰ ਨਾ ਆਏ, ਪਰ ਇਹ ਰਸਤਾ ਐਵੇਂ ਹੀ ਹਜੇ ਹੋਰ ਉੱਪਰ ਦੀ ਉੱਪਰ ਨੂੰ ਜਾਣਾ। ਬਹੁਤ ਹੀ ਜ਼ਿਆਦਾ ਖਤਰਨਾਕ ਰਸਤਾ ਹੈ।
Just go with the flow. I'm taking it slow. But I just want more. I'm taking it slow. Just go with the flow. I'm taking it slow.
ਤੁਸੀਂ ਆਹ ਸਾਈਡ ਦੇਖੋ ਕਿੰਨੀ ਜ਼ਿਆਦਾ ਡੇਂਜਰਸ ਆ। ਅਗਰ ਥੋੜ੍ਹਾ ਜਿਹਾ ਵੀ ਕੁਛ ਇੱਧਰ ਨੂੰ ਹੋਇਆ ਤਾਂ ਸਿੱਧਾ ਥੱਲੇ ਮੁੜ ਕੇ ਵਾਪਸ ਨਹੀਂ ਬੰਦਾ ਆ ਸਕਦਾ। ਆਹ ਦੇਖੋ, ਤੇ ਚੜ੍ਹਾਈ ਆਪਾਂ ਹੋਰ ਵੀ ਜ਼ਿਆਦਾ ਚੜ੍ਹੀ ਜਾਂਦੇ ਹਾਂ, ਬਹੁਤ ਹੀ ਜ਼ਿਆਦਾ ਚੜ੍ਹਾਈ ਆ ਤੇ ਬਾਈਕ ਦਾ ਜ਼ੋਰ ਵੀ ਬਹੁਤ ਜ਼ਿਆਦਾ ਲੱਗ ਰਿਹਾ। ਤੁਸੀਂ ਦੇਖ ਹੀ ਸਕਦੇ ਆ ਇਹਦੀਆਂ ਆਵਾਜ਼ਾਂ ਕਿੰਨੀ ਤੇਜ਼ ਆ ਰਹੀਆਂ, ਲੇਕਿਨ ਕੋਈ ਨਹੀਂ, ਹੌਲੀ ਹੌਲੀ ਅਸੀਂ ਪਹੁੰਚ ਜਾਣਾ। ਤੇ ਰੋਡ ਹੋਰ ਵੀ ਛੋਟੇ ਹੁੰਦੇ ਜਾ ਰਹੇ ਆ। ਤੇ ਦੋਸਤੋ, ਤੁਸੀਂ ਆਹ ਪਹਾੜ ਦੇਖੋ ਕਿੰਨਾ ਅਜੀਬ ਜਿਹਾ ਹੀ ਪਹਾੜ ਆ, ਬਹੁਤ ਹੀ ਜ਼ਿਆਦਾ ਖਤਰਨਾਕ।
ਇੰਨੀਆਂ ਚੜ੍ਹਾਈਆਂ ਚੜ੍ਹਨ ਦੇ ਬਾਵਜੂਦ ਤੇ ਅਸੀਂ ਹੁਣ ਪਹੁੰਚ ਗਏ ਹਾਂ ਨਕੀਲਾ ਟੌਪ, ਤੇ ਤੁਸੀਂ ਦੇਖ ਰਹੇ ਆ ਹਵਾ ਬਹੁਤ ਹੀ ਜ਼ਿਆਦਾ ਚੱਲ ਰਹੀ ਹੈ ਇੱਥੇ। ਤੇ ਹੁਣ ਸਾਨੂੰ ਇੱਥੋਂ ਬਹੁਤ ਹੀ ਜਲਦੀ ਨਾਲ ਜਲਦੀ ਇੱਥੋਂ ਸਾਨੂੰ ਨਿਕਲਣਾ ਪੈਣਾ ਹੈ, ਤੇ ਥੋੜ੍ਹੀ ਬਹੁਤੀਆਂ ਫੋਟੋਆਂ ਵਗੈਰਾ ਖਿਚਾਉਂਦੇ ਹਾਂ ਤੇ ਫਿਰ ਇੱਥੋਂ ਅਸੀਂ ਨਿਕਲਦੇ ਹਾਂ। ਕੁਝ ਤਸਵੀਰਕਾਰੀਆਂ ਕਰਨ ਤੋਂ ਬਾਅਦ ਅਸੀਂ ਹੁਣ ਆਪਣੀ ਮੰਜ਼ਿਲ ਵੱਲ ਨੂੰ ਚੱਲ ਪਏ, ਤੇ ਹੁਣ ਵਾਲੀ ਚੜ੍ਹਾਈ ਨਹੀਂ ਆਉਣੀ। ਤੇ ਤੁਸੀਂ ਦੇਖ ਸਕਦੇ ਆ ਰੋਡ ਬਹੁਤ ਹੀ ਕੈਂਚੀ ਵਾਲੀ ਤਰ੍ਹਾਂ ਥੱਲੇ ਦੀ ਥੱਲੇ ਹੁਣ ਅਸੀਂ ਜਾਣਾ, ਤੇ ਚੜ੍ਹਾਈ ਦੇ ਵਿੱਚ ਮੋਟਰਸਾਈਕਲ ਦਾ ਬਹੁਤ ਹੀ ਜ਼ੋਰ ਲੱਗਦਾ। ਇਸ ਜਗ੍ਹਾ ਤੇ ਘੰਟਾ ਡੇਢ ਘੰਟਾ ਰੈਸਟ ਕਰਨ ਤੋਂ ਬਾਅਦ, ਖਾਣਾ ਖੁਣਾ ਖਾਣ ਤੋਂ ਬਾਅਦ, ਤੇ ਹੁਣ ਸਾਡਾ ਹੋ ਗਿਆ ਇੱਥੋਂ ਚੱਲਣ ਦਾ ਸਮਾਂ। ਆਹ ਬਾਈ ਜੀ ਉਹ ਅਸੀਂ ਰੋਟੀ ਪਾਣੀ ਆਪਣਾ ਖਾਧਾ, ਬਹੁਤ ਵਧੀਆ ਲੱਗਿਆ, ਤੇ ਹੁਣ ਸਾਡਾ ਢਿੱਡ ਭਰ ਗਿਆ ਚੰਗੀ ਤਰ੍ਹਾਂ ਨਾਲ। ਹੁਣ ਫੁੱਲ ਐਨਰਜੀ ਆਈ ਹੈ ਸਾਡੇ 'ਚ, ਕਿਉਂਕਿ ਸਵੇਰ ਦਾ ਕੁਛ ਖਾਧਾ ਨਹੀਂ ਸੀਗਾ। ਅਸੀਂ ਸਾਰੀਆਂ ਹਾਈਜੀਨਿਕ ਚੀਜ਼ਾਂ ਹੀ ਖਾਂਦੇ ਹਾਂ, ਕੋਈ ਮੈਗੀ ਮੂਗੀ ਕੋਈ ਕੁਛ ਨਹੀਂ ਖਾਂਦੇ, ਕਿਉਂਕਿ ਸਾਨੂੰ ਪਤਾ ਕਿ ਸਫ਼ਰ ਸਾਡਾ ਲੰਬਾ, ਤੇ ਇੱਦਾਂ ਦੀ ਚੀਜ਼ਾਂ ਅਗਰ ਅਸੀਂ ਖਾਵਾਂਗੇ ਤਾਂ ਬਿਮਾਰ ਹੋਣ ਦਾ ਖਤਰਾ। ਤੇ ਹੁਣ ਅਸੀਂ ਪਾਂਗ ਜਾ ਕੇ ਥੋੜ੍ਹੀ ਰੈਸਟ ਕਰਾਂਗੇ, ਕਿਉਂਕਿ ਬਾਡੀ ਨੂੰ ਰੈਸਟ ਦਿਵਾਉਣ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਹੁਣ ਪਹੁੰਚ ਗਏ ਹਾਂ ਲਾਚੁੰਗਲਾ ਪਾਸ, ਜੋ ਕਿ ਕਾਫੀ ਹਾਈਟ 'ਤੇ ਆ। ਤੇ ਲਓ ਦੋਸਤੋ, ਦੇਖੋ ਆਫ ਰੋਡ ਕਿੰਨਾ ਜ਼ਿਆਦਾ ਆ। ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਰਿਹਾ, ਕਿਉਂਕਿ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਖਤਰਨਾਕ ਆਫ ਰੋਡ ਆ, ਤੁਸੀਂ ਦੇਖ ਹੀ ਸਕਦੇ ਆ। ਮਾੜਾ ਜਿਹਾ ਬੈਲੈਂਸ ਵਿਗੜਿਆ ਤਾਂ ਬਾਈਕ ਸਿੱਧੀ ਗਿਰਨੀ ਆ। ਇਹ ਕਾਫੀ ਟਾਈਮ ਤੋਂ ਆਫ ਰੋਡ ਚੱਲਦਾ ਆ ਰਿਹਾ, ਲਗਭਗ ਪੰਜ ਜਾਂ ਛੇ ਕਿਲੋਮੀਟਰ ਸਾਨੂੰ ਹੋ ਹੀ ਗਏ ਆ। ਤੇ ਸਾਹਮਣੇ ਬਰਫ਼ ਨਾਲ ਲੱਦੇ ਪਹਾੜ ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਅਸੀਂ ਲਗਭਗ ਸੋਲਾਂ ਤੋਂ ਸਤਾਰਾਂ ਕਿਲੋਮੀਟਰ ਤੱਕ ਆਪਣੀ ਬਾਈਕ ਚਲਾ ਲਈ ਹੈ, ਲੇਕਿਨ ਆਫ ਰੋਡ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ। ਤੁਸੀਂ ਦੇਖ ਸਕਦੇ ਆ ਰਸਤਾ ਇੰਨਾ ਡੇਂਜਰਸ, ਤੁਸੀਂ ਆਪ ਹੀ ਦੇਖੋ, ਤੇ ਕੁਛ ਦਿਸ ਹੀ ਨਹੀਂ ਰਿਹਾ ਹੈਗਾ। ਪਤਾ ਨਹੀਂ ਕਦੋਂ ਆਫ ਰੋਡ ਖਤਮ ਹੋਣਾ ਹੈ। ਇਹ ਸਾਰਾ ਏਰੀਆ ਲੈਂਡਸਲਾਈਡ ਏਰੀਆ। ਉੱਪਰ ਦੇਖੋ ਤੁਸੀਂ ਯਾਰ, ਇਹਨੂੰ ਜਲਦੀ ਜਲਦੀ ਕ੍ਰੋਸ ਕਰਨਾ ਪੈਣਾ। ਹੁਣ ਥੋੜ੍ਹਾ ਜਿਹਾ ਰੋਡ ਖੁੱਲ੍ਹਾ ਹੋਇਆ ਹੈ ਤੇ ਲੇਕਿਨ ਰਸਤਾ ਹਜੇ ਵੀ ਉਵੇਂ ਦਾ ਹੀ ਆ, ਲੇਕਿਨ ਥੋੜ੍ਹੀ ਜਿਹੀ ਇੰਪਰੂਵਮੈਂਟ ਲੱਗਦੀ ਰਸਤੇ 'ਚ। ਚਲੋ ਬਾਈਕ ਚਲਾਉਣ 'ਚ ਥੋੜ੍ਹੀ ਜਿਹੀ ਆਸਾਨੀ ਹੋ ਰਹੀ ਹੈ ਸਾਨੂੰ। ਬਹੁਤ ਜ਼ਿਆਦਾ ਟਫ ਹੈ, ਬਹੁਤ ਜ਼ਿਆਦਾ। ਬਾਈਕ ਅਸੀਂ ਲੈ ਤਾਂ ਆਂਦੀ ਹੈ, ਪਰ ਅਸੀਂ ਹੁਣ ਪੂਰਾ ਕਰਕੇ ਛੱਡਾਂਗੇ। ਥੱਕਦੇ ਥੁੱਕਦੇ ਅਸੀਂ ਵੀ ਨਹੀਂ। ਬਸ ਤੁਸੀਂ ਇਹ ਵਿਊ ਦਾ ਨਜ਼ਾਰਾ ਲਓ, ਦੇਖੋ ਕਿੰਨੇ ਸੋਹਣੇ ਸੋਹਣੇ ਵਿਊ ਆ। ਇੱਦਾਂ ਦੇ ਵਿਊ ਤੁਹਾਨੂੰ ਸਿਰਫ ਲੱਦਾਖ ਦੀ ਸਾਈਡ ਹੀ ਮਿਲਣਗੇ ਦੇਖਣ ਨੂੰ।
ਦੇਖੋ ਉੱਪਰ ਨੂੰ, ਇੱਧਰ ਵੀ ਦੇਖੋ। ਇਸ ਏਰੀਏ ਨੂੰ ਦੇਖਣ ਤੇ ਐਵੇਂ ਦਾ ਲੱਗਦਾ ਕਿ ਜਿਵੇਂ ਨਾ ਕਿ ਕੋਈ ਹਾਲੀਵੁੱਡ ਮੂਵੀ ਅਸੀਂ ਦੇਖ ਰਹੇ ਹੁੰਦੇ ਆ। ਬਿਲਕੁਲ ਡਿਫਰੈਂਟ, ਬਿਲਕੁਲ ਡਿਫਰੈਂਟ। ਆਹ ਵਿਊ ਚੈੱਕ ਕਰੋ ਤੁਸੀਂ ਜਰਾ, ਕਿੰਨਾ ਜ਼ਿਆਦਾ ਖਤਰਨਾਕ, ਸੋਹਣਾ ਵੀ ਬਹੁਤ ਜ਼ਿਆਦਾ। ਤੇ ਬਰਫ਼ ਦੇ ਗਲੇਸ਼ੀਅਰ ਤੇ ਹੁਣ ਸਾਨੂੰ ਦਿਖਣ ਲੱਗ ਪਏ ਤੇ ਅਸੀਂ ਨਜ਼ਦੀਕ ਹੀ ਪਹੁੰਚ ਗਏ ਹਾਂ। ਬਸ ਰਸਤੇ ਦੀ ਪ੍ਰੋਬਲਮ ਆ, ਰਸਤਾ ਬਹੁਤ ਜ਼ਿਆਦਾ ਆਫ ਰੋਡ ਆ। ਤੇ ਆਹ ਵੇਖੋ ਕਿਵੇਂ ਬਰਫ਼ ਲੱਦੀ ਹੋਈ ਆ। ਤੇ ਸਾਡੇ ਉਹ ਦੋ ਨੌਜਵਾਨ ਪਤਾ ਨਹੀਂ ਕਿੰਨੀ ਅੱਗੇ ਚਲੇ ਗਏ ਆ, ਅਸੀਂ ਤਾਂ ਆਰਾਮ ਨਾਲ ਜਾ ਰਹੇ ਹਾਂ ਹੌਲੀ ਹੌਲੀ। ਆਹ ਬੰਦੇ ਫੇਰ ਆਖਿਰ ਅਸੀਂ ਫੜ ਹੀ ਲਏ, ਬਹੁਤ ਕਾਹਲੀ ਹੈ ਇਹਨਾਂ ਨੂੰ। ਆਫ ਰੋਡ ਦੇਖ ਲਓ, ਹਜੇ ਤੱਕ ਵੀ ਖਤਮ ਨਹੀਂ ਹੋਇਆ। ਤੇ ਆ ਸਾਡੇ ਨਾਲ ਨਾਲ ਦਰਿਆ ਪਤਾ ਨਹੀਂ ਕਿਹੜਾ ਚੱਲ ਰਿਹਾ, ਲੇਕਿਨ ਪਾਣੀ ਬਹੁਤ ਸਾਫ਼ ਹੈ ਇਹਦਾ।
I'm taking it slow, just go with the flow. I'm taking it slow.
ਦੋਸਤੋ, ਇੰਨਾ ਆਫ ਰੋਡ ਕਰਨ ਤੋਂ ਬਾਅਦ ਹੁਣ ਚੈਨ ਦਾ ਸਾਹ ਆਇਆ। ਰੋਡ ਬਹੁਤ ਹੀ ਜ਼ਿਆਦਾ ਵਧੀਆ ਤੇ ਹੁਣ ਆਪਣੀ ਬਾਈਕ ਭੱਜੂਗੀ। ਹਾਂ, ਥੱਕ ਗਏ ਯਾਰ ਅੱਜ ਤਾਂ। ਤੇ ਉਹ ਦੋ ਨੌਜਵਾਨ ਆਪਣੇ ਆਪਣੇ ਤੋਂ ਅੱਗੇ ਹੀ ਰਹਿੰਦੇ ਹਮੇਸ਼ਾ, ਅੱਜ ਇਹਨਾਂ ਨੂੰ ਕੱਟ ਦੇਣਾ ਆਪਾਂ। ਦੇਖੋ ਕਿੱਦਾਂ ਮਿੱਟੀਆਂ ਨਾਲ ਭਰੇ ਪਏ ਆ। ਵਿਊ ਚੈੱਕ ਕਰੋ ਤੁਸੀਂ ਆਲੇ ਦੁਆਲੇ ਦਾ, ਇੱਧਰ ਵੀ ਤੇ ਇੱਧਰ ਵੀ। ਹੈ ਨਾ ਗੱਲਬਾਤ। ਜਿਹੜੇ ਤੁਹਾਨੂੰ ਆਹ ਪਹਾੜ ਦਿਸ ਰਹੇ ਨਾ, ਇਹ ਸਾਰੇ ਰੇਤ ਦੇ ਪਹਾੜ ਆ। ਤੇ ਜਦੋਂ ਤੁਸੀਂ ਆਹ ਦੇਖ ਰਹੇ ਹੋ ਸਾਈਡਾਂ ਤੇ ਕਿੰਨੀ ਰੇਤ ਚੁੰਬੜੀ ਹੋਈ ਹੈ, ਤੇ ਇਹਦੇ ਨਾਲ ਹੀ ਬਣੇ ਹੋਏ ਆ ਇਹ। ਤੇ ਇੱਧਰ ਚੈੱਕ ਕਰੋ ਤੁਸੀਂ, ਇੱਧਰ ਵੀ ਉਹੀ। ਤੇ ਇਹਨਾਂ ਦੀ ਬਿਊਟੀ ਦੇਖੋ ਕਿੰਨੀ ਜ਼ਿਆਦਾ ਸੋਹਣੀ ਆ। ਤੇ ਰੋਡ ਵੀ ਬਹੁਤ ਜ਼ਿਆਦਾ ਵਧੀਆ ਬਣਾਇਆ, ਪਰ ਬੰਪ ਬੰਪਰ ਬਹੁਤ ਜ਼ਿਆਦਾ ਆਉਂਦੇ ਆ, ਲੇਕਿਨ ਇੱਕ ਸਪੀਡ ਦੇ ਨਾਲ ਇੱਕ ਥੋੜ੍ਹੀ ਜਿਹੀ ਘੱਟ ਸਪੀਡ ਦੇ ਨਾਲ ਚੱਲਣਾ ਪੈਂਦਾ। ਲੇਕਿਨ ਠੀਕ ਆ, ਉਸ ਆਫ ਰੋਡ ਤੋਂ ਤਾਂ ਅਸੀਂ ਬਚੇ।
I'm taking it slow, But I just want more. I'm taking it slow. Just go with the flow. I'm taking it slow, but I just want more. I'm taking it slow. Just go with the flow. I'm taking it slow. My knees on the floor. I'm begging for more. It's you I adore. You took me to see Versailles in the middle of July. I'm falling to the deep end, giving into my feelings. Afraid to go on this ride. I'm scared to crash inside. This time I might be speeding.